ਹਾਂਜੀ ਸਰ, ਅੱਜ ਦੀ ਜਿਹੜੀ ਮੀਟਿੰਗ ਦੇ ਵਿੱਚ ਤੁਸੀਂ ਪਹੁੰਚੇ ਹੋ, ਜ਼ਮੀਨੀ ਚੋਣਾਂ ਨੂੰ ਲੈ ਕੇ ਤਰਨਤਾਰਨ ਵਿੱਚ ਪਹੁੰਚੇ, ਕੀ ਕਹਿਣਾ ਚਾਹੁੰਦੇ ਤੁਸੀਂ ਇਸ ਮੀਟਿੰਗ ਦੇ ਬਾਰੇ?
ਦੇਖੋ ਜੀ, ਸਭ ਤੋਂ ਤਾਂ ਪਹਿਲਾਂ ਮੈਂ ਆਪਣੀ ਭੈਣ ਨੂੰ ਵਧਾਈ ਦਿੰਦਾ ਕਿ ਉਹਨਾਂ ਨੇ ਜਿਹੜਾ ਇੱਕ ਹਮਲਾ ਮਾਰਿਆ, ਐਸਸੀ ਸਮਾਜ ਦੀ ਬੇਟੀ ਨੇ ਚੋਣਾਂ ਦੇ ਵਿੱਚ ਖੜਨ ਲਈ, ਵਿਧਾਨ ਸਭਾ ਚੋਣਾਂ ਦੀਆਂ ਜਿਹੜਾ ਖੜਨ ਲਈ ਆਗਾਜ਼ ਕੀਤਾ ਹੈ ਕਿ ਅਸੀਂ ਐਸਸੀ ਸਮਾਜ ਦੇ ਜਿੱਥੇ ਅੱਜ ਤਰਨਤਾਰਨ ਹਲਕਾ ਦੇ ਵਿੱਚੋਂ ਸਾਡੀ ਭੈਣ ਉਸਮਾ ਜੀ ਖੜੇ ਹੋਏ ਆ, ਇੱਕ ਵੱਡਾ ਦਿਲ ਕਰਕੇ ਇਸੇ ਤਰ੍ਹਾਂ ਜਿਹੜੀਆਂ ਪੰਜਾਬ ਦੇ ਵਿੱਚ ਸਾਡੇ ਐਸਸੀ ਸਮਾਜ ਦੀਆਂ ਜਿਹੜੀਆਂ ਔਰਤਾਂ ਨੂੰ ਜਿਹੜਾ ਹੁੰਗਾਰਾ ਮਿਲੇਗਾ ਕਿ ਅਸੀਂ ਕੁਝ ਵੀ ਕਰ ਸਕਦੀਆਂ, ਕਿਉਂਕਿ ਭੈਣ ਜੀ ਹੁਣਾਂ ਨੇ ਵੀ ਦੇਖਿਆ ਕਿ ਐਸਸੀ ਸਮਾਜ ਦੇ ਨਾਲ ਪੂਰੇ ਪੰਜਾਬ ਦੇ ਵਿੱਚ ਧੱਕਾ ਹੋ ਰਿਹਾ, ਐਸਸੀ ਸਮਾਜ ਦੇ ਹੱਕ ਖੋਹੇ ਜਾ ਰਹੇ ਆ, ਐਸਸੀ ਸਮਾਜ ਨੂੰ ਦਬਾਇਆ ਜਾ ਰਿਹਾ ਔਰ ਗਰੀਬ ਔਰ ਦਲਿਤ ਪਰਿਵਾਰਾਂ ਦੇ ਉੱਤੇ ਜਿਹੜਾ ਅਤਿਆਚਾਰ ਹੋ ਰਿਹਾ ਹੈ। ਅੱਜ ਤੁਸੀਂ ਦੇਖਿਆ ਹੋਣਾ ਕਿ ਸਾਡੇ ਐਸਸੀ ਸਮਾਜ ਦੇ ਕਈ ਪਾਰਟੀਆਂ ਦੇ ਵਿੱਚ, ਰਾਜਨੀਤਿਕ ਪਾਰਟੀਆਂ ਦੇ ਵਿੱਚ ਨੁਮਾਇੰਦੇ ਆ, ਪਰ ਅੱਜ ਤਾਈਂ ਉਹਨਾਂ ਨੇ ਸਮਾਜ ਲਈ ਕੀਤਾ ਕੁਝ ਨਹੀਂ। ਚਾਹੇ ਬੀਜੇਪੀ ਵਿੱਚ ਆ, ਚਾਹੇ ਆਮ ਆਦਮੀ ਪਾਰਟੀ ਦੇ ਵਿੱਚ ਆ, ਚਾਹੇ ਕਾਂਗਰਸ ਦੇ ਵਿੱਚ ਆ ਜਾਂ ਅਕਾਲੀ ਦਲ ਦੇ ਵਿੱਚ ਆ। ਤੇ ਅੱਜ ਭੈਣ ਜੀ ਵੱਲੋਂ ਜਿਹੜੀ ਇਹ ਸ਼ੁਰੂਆਤ ਕੀਤੀ ਹੈ, ਪਹਿਲਾਂ ਤਾਂ ਪੂਰੇ ਤਰਨਤਾਰਨ ਵਿਧਾਨ ਸਭਾ ਹਲਕਾ ਤਰਨਤਾਰਨ ਦੇ ਵਾਸੀਆਂ ਨੂੰ ਕਹਿਣਾ ਚਾਹੁੰਦੇ ਆ ਕਿ ਅੱਜ ਭੈਣ ਜੀ ਉਹਨਾਂ ਨੇ ਜਿਹੜਾ ਉਪਰਾਲਾ ਕੀਤਾ ਤੇ ਤੁਸੀਂ ਇਹਨਾਂ ਦੇ ਨਾਲ ਜਿਹੜਾ ਮੋਢੇ ਨਾਲ ਮੋਢਾ ਜੋੜ ਕੇ ਖੜ ਜਾਓ, ਤਾਂ ਜੋ ਆਪਾਂ ਇਹਨਾਂ ਨੂੰ ਇੱਥੋਂ ਜਿਤਾ ਕੇ ਵਿਧਾਨ ਸਭਾ ਦੇ ਵਿੱਚ ਘੱਲ ਸਕੀਏ। ਔਰ ਜਿੰਨੇ ਵੀ ਪੰਜਾਬ ਦੇ ਇੱਥੇ ਆਗੂ ਪਹੁੰਚੇ ਆ, ਉਹਨਾਂ ਨੇ ਵੀ ਜਿਹੜੀ ਅਪੀਲ ਕਰਨੀ ਹੈ ਔਰ ਕਰ ਰਹੇ ਆ, ਅਸੀਂ ਵੀ ਵਾਲਮੀਕੀ ਐਕਸ਼ਨ ਫੋਰਸ ਪੰਜਾਬ ਦੇ ਮਾਧਿਅਮ ਤੋਂ ਅਸੀਂ ਇੱਥੇ ਪਹੁੰਚੇ ਆ। ਬਾਬਾ ਨਛੱਤਰਨਾਥ ਸ਼ੇਰਗਿੱਲ ਜੀ ਵੱਲੋਂ ਮੈਸੇਜ ਮਿਲਿਆ ਸੀ ਔਰ ਇੱਕ ਸਮਾਜ ਦੀ ਧੀ ਹੈ, ਅਸੀਂ ਇਹਨਾਂ ਦੇ ਹੱਕ ਦੇ ਵਿੱਚ, ਸਮਰਥਨ ਦੇ ਵਿੱਚ ਇੱਥੇ ਪਹੁੰਚੇ ਆ। ਜਿੰਨੇ ਵੀ ਸਾਡੇ ਪਾਰਟੀ ਦੇ ਨੁਮਾਇੰਦੇ ਆ ਇਸ ਹਲਕੇ ਦੇ ਵਿੱਚ ਆ, ਉਹਨਾਂ ਨੂੰ ਵੀ, ਆਪਣੇ ਸਮਾਜ ਨੂੰ ਵੀ ਔਰ ਹੋਰ ਵੀ ਦੱਬੇ ਕੁਚਲੇ ਸਮਾਜ ਨੂੰ ਇੱਕ ਮੈਸੇਜ ਦੇਣਾ ਚਾਹੁੰਦੇ ਆ ਕਿ ਭੈਣ ਜੀ ਉਸਮਾ ਦੇ ਨਾਲ ਜਿਹੜਾ ਮੋਢੇ ਨਾਲ ਮੋਢਾ ਜੋੜ ਕੇ ਖੜੋ, ਤਾਂ ਜੋ ਆਪਣੇ ਗਰੀਬਾਂ ਦੀ, ਦਲਿਤਾਂ ਦੀ ਜਿਹੜੀ ਆਵਾਜ਼ ਆ, ਇਹ ਬੁਲੰਦ ਕਰ ਸਕਣ ਵਿਧਾਨ ਸਭਾ ਦੇ ਵਿੱਚ ਜਾ ਕੇ ਤੇ ਜਿਹੜਾ ਆਪਣੇ ਸਮਾਜ ਨੂੰ ਉੱਚਾ ਚੁੱਕ ਸਕਣ।
ਜੀ।